ਅਸੀਂ ਆਪਣੀ ਜਿਹੜੀ ਸਭਿਅਤਾ ਆ, ਆਪਣਾ ਜਿਹੜਾ ਸਿਧਾਂਤ ਆ, ਉਹਨੂੰ ਭੁੱਲ ਗਏ ਤੇ ਕਿੱਧਰ ਨੂੰ ਤੁਰ ਪਏ? ਨਲੱਜ ਪੁਣੇ ਵੱਲ ਨੂੰ। ਜਿਹੜਾ ਕਬੀਰ ਸਿੰਘ ਸਾਹਿਬ ਨੇ ਕਿਹਾ, ਰੇ ਜੀ ਨਲੱਜ ਲਾਜ ਤੋਹੇ। ਹੁਣ ਜਿੰਨੇ ਕਬਰਾਂ ਤੇ ਮੇਲੇ ਮਨਾਉਂਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਬਾਣੀ ਨਹੀਂ ਪੜ੍ਹਦੇ, ਉਹ ਫਿਰ ਕੀ ਹੋਏ? ਨਲੱਜ, ਉਹਨਾਂ ਨੂੰ ਲਾਜ ਹੈ ਨਹੀਂ। ਜਿਹੜੇ ਜਿਹੜਿਆਂ ਨੂੰ ਲਾਜ ਨਹੀਂ ਹੈਗੀ, ਜਿਹੜੇ ਨਲੱਜ ਹੋਏ ਫਿਰਦੇ ਨੇ, ਆਪਾਂ ਪ੍ਰਣ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰ, ਸਾਨੂੰ ਨਲੱਜ ਪੁਣੇ ਤੋਂ ਹਟਾ ਕੇ ਸਾਨੂੰ ਸਚਿਆਰੇ ਸਿੱਖ ਬਣਾ ਲਾ, ਆਪਣੇ ਚਰਨਾਂ ਵਿੱਚ ਬਿਠਾ ਲਾ। ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਓਨਾ ਚਿਰ ਸਾਡਾ, ਕਿਉਂਕਿ ਪਿੱਪਲ ਸਿੰਘ ਵਰਗੇ ਵਿਚਾਰੇ ਹਰ ਵਾਰ ਕਰਦੇ ਨੇ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇਹਨਾਂ ਦਾ ਮਕਸਦ ਕੀ ਹੈ? ਅੰਦਰ ਦਰਦ ਹੈ ਕਿ ਮੇਰੀ ਕੌਮ ਕਿੱਧਰ ਨੂੰ ਚੱਲੀ ਆ। ਆਪਾਂ ਗੁਰੂ ਸਾਹਿਬ ਦੇ ਫਲਸਫੇ, ਗੁਰੂ ਸਾਹਿਬ ਦੀ ਜਿਹੜੀ ਸਿੱਖੀ ਲਈ ਕੁਰਬਾਨੀਆਂ ਨੇ, ਉਹਦੇ ਵਾਸਤੇ ਕੁਝ ਕਰਨਾ ਹੈ ਸਾਡੀ ਕੌਮ। ਪਰ ਮੈਂ ਇੱਕ ਸਵਾਲ ਕਰਦਾ ਕਿ ਜਿੱਦਣ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀਗਾ, ਇਹ ਹੈਦਰੀ ਝੰਡੇ ਵਾਲੇ ਸਾਰੇ ਜਿੰਦੇ ਸੀ, ਮੌਜੂਦ ਸੀ? ਉਹ ਸਿੱਖੋ, ਕੋਈ ਬੋਲਿਆ ਹੋਵੇ ਮੈਨੂੰ ਹੁਣ ਮਗਰੋਂ ਪਿੱਛੋਂ ਜਦੋਂ ਮਰਜ਼ੀ ਬੁਲਾ ਕੇ ਮੈਨੂੰ ਦੱਸ ਦਿਓ, ਮੈਂ ਤੁਹਾਡਾ ਸਾਰੀ ਜ਼ਿੰਦਗੀ ਪਾਣੀ ਭਰਾਂਗਾ। ਜਿੱਦਣ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣਿਆ ਗਿਆ, ਹੈਦਰੀ ਝੰਡੇ ਵਾਲਿਆਂ ਵਿੱਚੋਂ ਕੋਈ ਬੋਲਿਆ ਹੋਵੇ, ਕਿਸੇ ਨੇ ਕਿਹਾ ਹੋਵੇ ਵੀ ਨਹੀਂ ਯਾਰ ਬੱਚਿਆਂ ਨਾਲ ਕਾਹਦੀ ਦੁਸ਼ਮਣੀ ਆ? ਕੋਈ ਨਹੀਂ ਬੋਲਿਆ। ਜੇ ਕਿਤੇ ਭਾਈ ਤਾਰੂ ਸਿੰਘ, ਪਰਸੋਂ ਚੌਥੇ ਹਜੇ ਲੰਘ ਕੇ ਗਿਆ ਦਿਹਾੜਾ, ਭਾਈ ਤਾਰੂ ਸਿੰਘ ਦਾ ਖੋਪਰ ਲਾਹੁਣ ਲੱਗੇ ਨੇ, ਜੇ ਕਿਤੇ ਹੈਦਰੀ ਝੰਡੇ ਵਾਲਾ ਕੋਈ ਬੋਲਿਆ ਹੋਵੇ ਵੀ ਨਾ ਯਾਰ ਆਹ ਕੰਮ ਨਾ ਕਰੋ, ਬੋਲਿਆ ਹੋਵੇ ਕੋਈ, ਮੈਂ ਸਾਰੀ ਜ਼ਿੰਦਗੀ ਤੁਹਾਡਾ ਪਾਣੀ ਭਰੂੰਗਾ, ਜੇ ਕੋਈ ਬੋਲਿਆ ਹੋਵੇ, ਕਿਸੇ ਨੇ ਹਾਅ ਦਾ ਨਾਅਰਾ ਮਾਰਿਆ ਹੋਵੇ। ਜਿੱਦਣ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਜੇ ਕੋਈ ਬੋਲਿਆ ਹੋਵੇ ਮੈਨੂੰ ਦੱਸ ਦਿਓ। ਜਿੱਦਣ ਭਾਈ ਸਤੀ ਦਾਸ ਨੂੰ ਰੂਈ ਵਿੱਚ ਲਪੇਟ ਕੇ ਸਾੜਿਆ ਗਿਆ, ਕੋਈ ਬੋਲਿਆ ਹੋਵੇ ਦੱਸ ਦਿਓ। ਜਿੱਦਣ ਭਾਈ ਦਿਆਲ ਦਾਸ ਨੂੰ ਦੇਗ 'ਚ ਉਬਾਲਿਆ ਗਿਆ, ਹੈਦਰੀ ਝੰਡੇ ਵਾਲਾ ਕੋਈ ਬੋਲਿਆ ਹੋਵੇ ਦੱਸ ਦਿਓ। ਤੇ ਜਿੱਦਣ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਜੇ ਕੋਈ ਬੋਲਿਆ ਹੋਵੇ ਦੱਸ ਦਿਓ। ਤੇ ਇਹ ਚੀਰਿਆ ਹੀ ਹੈਦਰੀ ਝੰਡੇ ਵਾਲਿਆਂ ਨੇ।
ਜਿੱਦਣ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਨੀਹਾਂ 'ਚ ਚਿਣਿਆ ਗਿਆ, ਇਹ ਕਿਹਾ ਕਿ ਸ਼ਰ੍ਹਾ ਦਾ ਕਾਨੂੰਨ ਕਹਿੰਦਾ ਹੈ, ਤੇ ਕਾਨੂੰਨ ਹੈਦਰੀ ਝੰਡੇ ਵਾਲਿਆਂ ਦਾ ਸੀ। ਭਾਈ ਮਤੀ ਦਾਸ ਨੂੰ, ਭਾਈ ਦਿਆਲ ਦਾਸ ਨੂੰ, ਭਾਈ ਮਨੀ ਸਿੰਘ ਨੂੰ, ਭਾਈ ਤਾਰੂ ਸਿੰਘ ਨੂੰ, ਸਾਰਿਆਂ ਨੂੰ ਹੀ, ਜਿੰਨੇ ਸਾਡੇ ਸਿੰਘ ਸ਼ਹੀਦ ਆ, ਕਿਹਨੇ ਕੀਤੇ ਨੇ? ਹੈਦਰੀ ਝੰਡੇ ਵਾਲਿਆਂ ਨੇ ਕੀਤੇ ਨੇ ਤੇ ਬੋਦੀ ਵਾਲਿਆਂ ਨੇ ਨਾਲ ਉਂਗਲ ਲਾਈ ਹੈ। ਕਿਤੇ ਇਹਨਾਂ ਨੂੰ ਵੀ ਮਾਫ ਨਾ ਕਰ ਦਈਏ, ਜਿਨ੍ਹਾਂ ਜਿਹੜੇ ਬੋਦੀ ਵਾਲੇ ਨੇ, ਜਿਹੜੇ ਕਹਿੰਦੇ ਨੌ ਮਾਸ ਦਾ ਰਿਸ਼ਤਾ, ਦਰਬਾਰ ਸਾਹਿਬ ਦੀ ਗੱਲ ਹੋਈ ਸੀ, ਕੋਈ ਮਾਂ ਦਾ ਪੁੱਤ ਨਹੀਂ ਬੋਲਿਆ। ਸਭ ਤੋਂ ਜ਼ਿਆਦਾ ਆਜ ਤੱਕ ਵਾਲੇ ਰੌਲਾ ਪਾਉਂਦੇ ਨੇ। ਹੁਣ ਕਦੇ ਕੋਈ ਕੁਸਕਿਆ ਨਹੀਂ ਵੀ ਅੱਤਵਾਦ ਹੈ। ਕਿਉਂ? ਗੱਲ ਦਰਬਾਰ ਸਾਹਿਬ ਤੇ ਹਮਲੇ ਦੀ ਹੈ, ਸੱਪ ਸੁੰਘਿਆ ਪਿਆ। ਦੇਖ ਲਓ ਫਿਰ ਕਿੰਨਾ ਕੁ ਭਾਈਚਾਰਾ, ਕਿੰਨਾ ਕੁ ਨੌ ਮਾਸ ਦਾ ਰਿਸ਼ਤਾ, ਇੱਥੋਂ ਹੀ ਪਤਾ ਲੱਗ ਜਾਂਦਾ। ਕਿਉਂਕਿ ਦਰਬਾਰ ਸਾਹਿਬ ਤੇ ਚਾਰ ਦਰਵਾਜ਼ੇ ਨੇ, ਚੌਹਾਂ ਕੂਟਾਂ ਵੱਲ ਖੁੱਲੇ ਹੋਏ ਨੇ, ਖੱਤਰੀ, ਬ੍ਰਾਹਮਣ, ਸੂਦ, ਬੈਸ, ਉਪਦੇਸ਼, ਚੌਂ ਵਰਨਾਂ ਕੋ ਸਾਂਝਾ। ਪਰ ਕਿਸੇ ਨੇ ਨਹੀਂ ਕਿਹਾ ਵੀ ਦੁੰਬੇ ਅੱਤਵਾਦੀ ਆ, ਕਿਸੇ ਚੈਨਲ ਨੇ ਨਹੀਂ ਕਿਹਾ, ਕਿਤੇ ਉਹਦੀ ਫੋਟੋ ਨਹੀਂ ਦਿਖਾਈ। ਹਾਂ, ਕੋਈ ਸਿੱਖ ਕਿਤੇ ਮਾੜਾ ਮੋਟਾ ਹਿੱਲ ਜੁਲ ਕਰ ਦਿੰਦਾ ਤੇ ਉਹ ਫੇਰ ਗੱਲ ਬਣ ਜਾਣੀ ਸੀ ਭਈ ਇਹ ਬਈ ਅੱਤਵਾਦੀ ਆ। ਤੇ ਜ਼ੋਰ ਲਾ ਲਾ ਕੇ, ਜ਼ੋਰ ਲਾ ਲਾ ਕੇ, ਜ਼ੋਰ ਲਾ ਲਾ ਕੇ ਕਹਿਣਾ ਸੀ ਭਈ ਇਹ ਅੱਤਵਾਦੀ ਆ। ਅੱਜ ਬਿਲਕੁਲ ਖਮੋਸ਼ੀ ਛਾਈ ਹੋਈ ਆ, ਖਮੋਸ਼ੀ। ਇੱਥੋਂ ਸਿੱਧ ਹੁੰਦਾ ਆ ਕਿ ਚੋਰ ਕੁੱਤੀ ਰਲੇ ਹੋਏ ਆ। ਇਹ ਲੋਕ ਅੰਦਰੋਂ ਅੰਦਰੀ ਚਾਹੁੰਦੇ ਆ ਕਿ ਰੂਹਾਨੀਅਤ ਦੇ ਕੇਂਦਰ ਤੇ ਹਮਲਾ ਹੋ ਜਾਏ ਜਾਂ ਕੋਈ ਉੱਥੇ ਥੋੜੀ ਬਹੁਤੀ ਗੜਬੜ ਹੋਵੇ, ਅਸੀਂ ਭਾਰਤੀ ਫੌਜਾਂ ਲਾ ਕੇ ਤੇ ਉਹ ਸਾਰਾ ਰੂਹਾਨੀਅਤ ਦਾ ਕੇਂਦਰ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਕਬਜ਼ੇ ਵਿੱਚ ਕਰ ਲਈਏ ਸਾਰੀ ਗੱਲ। ਪਰ ਇਦਾਂ ਹੋਣਾ ਨਹੀਂ ਹੈ, ਕਿਉਂਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉੱਥੇ ਸੁਭਾਇਮਾਨ ਨੇ। ਗੁਰੂ ਰਾਮਦਾਸ ਮਹਾਰਾਜ ਦਾ ਦਰ ਹੈ ਤੇ ਉਸ ਦਰ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ। ਅਬਦਾਲੀ ਜ਼ੋਰ ਲਾ ਗਿਆ, ਮੱਸਾ ਰੰਗੜ ਜ਼ੋਰ ਲਾ ਗਿਆ, ਇੰਦਰਾ ਜ਼ੋਰ ਲਾ ਗਈ, ਸਾਹਮਣੇ ਆਣ ਕੇ ਕੋਈ ਲਾਵੇ ਤੇ ਸ਼ਾਇਦ ਹੁਣ ਵੀ ਉਹਦਾ ਇਦਾਂ ਦਾ ਹੀ ਹਾਲਾਤ ਹੋਣਾ ਜਿੱਦਾਂ ਦਾ ਹੋਇਆ। ਸਾਡਾ ਇਤਿਹਾਸ ਗਵਾਹ ਆ। ਸੋ ਆਓ ਗੁਰੂ ਦੇ ਪੁੱਤ ਬਣ ਕੇ, ਗੁਰੂ ਦੇ ਪੁੱਤਰ ਬਣ ਕੇ, ਗੁਰੂ ਦੇ ਸੁਪੁੱਤਰ ਬਣ ਕੇ ਆ ਲਗਾੜਿਆਂ ਨੂੰ, ਆ ਜਿਹੜਾ ਲਾਲਾਂ ਵਾਲਾ ਕਹਿੰਦੇ ਨਾ, ਮੈਂ ਇੱਕੋ ਹੀ ਗੱਲ ਕਹਿ ਕੇ ਮੁਆਫੀ ਮੰਗ ਲੈਣੀ ਆ। ਇਹ ਆਪਦੀ ਸਕੀ ਮਾਸੀ ਦੀ ਕੁੜੀ ਨੂੰ, ਭੈਣੋ ਮੈਨੂੰ ਖਿਮਾ ਕਰਿਓ, ਸਕੀ ਮਾਸੀ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਸੀ, ਸਕੀ ਮਾਸੀ ਦੀ ਕੁੜੀ ਨੂੰ, ਲਾਲਾਂ ਵਾਲਾ ਮਲੰਗ। ਤੇ ਅਸੀਂ ਉਹਦੇ ਦਿਨ ਮਨਾਈ ਜਾਂਦੇ ਹਾਂ। ਤੇ ਜੇ ਹੁਣ ਕੋਈ ਇੱਥੇ ਸਕੀ ਮਾਸੀ ਦੀ ਕੁੜੀ ਨੂੰ ਕੱਢੇ ਤਾਂ ਅਸੀਂ ਉਹਨੂੰ ਕੀ ਕਹਿੰਦੇ ਭਲਾ? ਹੁਣ ਤੁਸੀਂ ਫੈਸਲਾ ਕਰ ਲਿਓ, ਬਾਕੀ ਤੁਸੀਂ ਕੀ ਕਰਨਾ। ਇਹੋ ਜਿਹੇ ਕਿਰਦਾਰ ਦੇ ਇਹ ਮਾਲਕ ਨੇ। ਸਾਡਾ ਗੁਰੂ ਬੜਾ ਬੇਅੰਤ ਆ, ਸਾਡਾ ਗੁਰੂ ਬੜਾ ਜ਼ਾਹਰ ਆ। ਆਓ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਹੋਈਆਂ।